ਦੁਨੀਆ ਭਰ ਵਿੱਚ ਬੈਠੇ ਸਾਰੇ ਸੰਗੀਤ ਪ੍ਰੇਮੀਆਂ ਨੂੰ ਮੇਰੇ ਵੱਲੋਂ, ਪਰਮਜੀਤ ਸਿੰਘ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਸਾਡੇ ਇੱਥੇ ਹੁਣ ਰਾਤ ਦੇ ਨੌ ਵਜੇ ਨੇ ਪੂਰੇ। ਟੋਰਾਂਟੋ ਦੇ ਸਵੇਰੇ ਕੋਈ ਗਿਆਰਾਂ ਕੁ ਵਜੇ ਮੈਂ I think programme ਕਰ ਰਿਹਾ ਸੀਗਾ ਲਾਈਵ। ਬੜਾ ਸੋਹਣਾ ਪ੍ਰੋਗਰਾਮ ਚੱਲ ਰਿਹਾ ਸੀਗਾ, ਬੜਾ ਗੱਲ ਕਰ ਰਿਹਾ ਸੀ ਦਿਲਜੀਤ ਹੋਣਾਂ ਦੇ ਸ਼ੋਆਂ ਦੀ, ਬੜਾ ਸੋਹਣੀ ਗੁਫ਼ਤਗੂ ਚੱਲ ਰਹੀ ਸੀਗੀ ਲੱਕੀ ਰਾਏਕੋਟ ਵਾਲੇ ਨਾਲ। ਗੱਲ ਇਹ ਕਿ ਪਤਾ ਨਹੀਂ ਵਿੱਚੇ ਮੈਨੂੰ WhatsApp ਤੇ ਮੈਸੇਜ ਇੱਕ ਆਇਆ ਜ਼ਾਕਿਰ ਹੁਸੈਨ ਸਾਹਿਬ ਦੀ ਫੋਟੋ ਲਾ ਕੇ ਕਿ ਉਹ ਜ਼ਾਕਿਰ ਹੁਸੈਨ ਸਾਹਿਬ ਨਹੀਂ ਰਹੇ। ਯਕੀਨ ਮੰਨਿਓ ਮੈਂ ਮਤਲਬ ਕੋਈ ਸੁੱਝਿਆ ਹੀ ਨਹੀਂ ਉਸ ਤੋਂ ਬਾਅਦ। ਮੈਂ ਇਸ ਤਰ੍ਹਾਂ ਹੋ ਗਿਆ ਕਿ ਜਿਵੇਂ ਸੁੰਨ ਹੀ ਹੋ ਗਿਆ ਹੋਵਾਂ, ਕਿਉਂਕਿ ਜ਼ਾਕਿਰ ਹੁਸੈਨ ਸਾਹਿਬ ਜਿੱਥੇ ਸੰਗੀਤ ਦੇ ਵਿੱਚ ਬਹੁਤ ਹੀ ਵੱਡਾ ਨਾਮ ਆ, ਮੇਰਾ ਖਿਆਲ ਹੈ ਕਿ ਤਬਲੇ ਦੀ ਦੁਨੀਆ ਵਿੱਚ ਐਸਾ ਕੋਈ ਵੱਡਾ ਨਾਮ, ਇਸ ਤੋਂ ਵੱਡਾ ਨਾਮ ਹੀ ਨਹੀਂ ਹੈ ਕੋਈ। ਔਰ ਜਿੰਨੀ ਦੇਰ ਵੀ ਇਹਨਾਂ ਨੇ ਕੰਮ ਕੀਤਾ, ਬਹੁਤ ਸ਼ਿੱਦਤ ਨਾਲ, ਬੜੀ ਲਗਨ ਦੇ ਨਾਲ ਕੰਮ ਕੀਤਾ, ਆਪਣੇ ਕੰਮ ਤੇ ਕਨਸੈਂਟਰੇਟ ਰੱਖਿਆ ਉਸ ਬੰਦੇ ਨੇ। ਹਫ਼ਤਾ ਕੁ ਪਹਿਲਾਂ ਖਬਰ ਤਾਂ ਮਿਲੀ ਸੀਗੀ ਕਿ ਇੱਥੇ ਅਮਰੀਕਾ ਵਿੱਚ ਸੈਨ ਫਰਾਂਸਿਸਕੋ ਹਸਪੀਟਲ ਦੇ ਵਿੱਚ ਐਡਮਿਟ ਨੇ, ਇੱਕ ਹਫ਼ਤਾ ਹੁਣ ਐਡਮਿਟ ਰਹੇ, ਦਿਲ ਦੀ ਉਹਨਾਂ ਨੂੰ ਪ੍ਰੋਬਲਮ ਸੀ ਥੋੜ੍ਹੀ ਜਿਹੀ, ਪਰ ਇਹ ਨਹੀਂ ਸੀ ਪਤਾ ਕਿ ਉਹ ਚਲੇ ਹੀ ਜਾਣਗੇ ਇਸ ਦੁਨੀਆ ਤੋਂ। ਮੈਂ ਜਦੋਂ ਪ੍ਰੋਗਰਾਮ ਕਰ ਰਿਹਾ ਸੀ ਲਾਈਵ, ਮੈਸੇਜ ਦੇਖ ਕੇ ਤੁਸੀਂ ਉਹ ਸ਼ਾਇਦ ਲਾਈਵ ਵਿੱਚ ਦੇਖਿਆ ਹੀ ਹੋਵੇਗਾ ਬਹੁਤ ਸਾਰੇ ਲੋਕਾਂ ਨੇ ਕਿ ਇੱਕਦਮ ਮੈਂ ਗਵਾਚ ਹੀ ਗਿਆ ਕਿਤੇ ਕਿ ਯਾਰ ਇਹ ਕਿਹੜੀ ਖਬਰ ਆ ਗਈ। ਫਿਰ ਜਿਹੜਾ ਮੁੰਡਾ ਸੀ ਨਾਲ ਲੱਕੀ, ਮੇਰੇ ਨਾਲ ਖਬਰਾਂ ਖੁਬਰਾਂ ਅਸੀਂ ਕਰਦੇ ਹੁੰਦੇ ਹਾਂ, ਉਹਨੇ ਮੈਂ ਕਿਹਾ ਤੁਸੀਂ ਸੰਭਾਲੋ ਪ੍ਰੋਗਰਾਮ, ਮੈਂ ਕੁਛ ਸਰਚ ਕਰਨਾ। ਫਿਰ ਮੈਂ YouTube ਤੇ Facebook search ਕਰਨ ਲੱਗ ਪਿਆ ਲਾਈਵ ਦੇ ਵਿੱਚ ਹੀ, ਤੇ ਖਬਰ ਸੱਚੀ ਨਿਕਲੀ। ਮੈਂ ਪਹਿਲਾਂ ਤਾਂ ਦੁਆ ਕੀਤੀ ਵਾਹਿਗੁਰੂ ਸੱਚੇ ਪਾਤਸ਼ਾਹ ਅੱਲਾਹ ਪਾਕ ਖਬਰ ਝੂਠੀ ਹੋਵੇ, ਕਿਉਂਕਿ ਤਿਹੱਤਰ ਸਾਲ ਉਹਨਾਂ ਦੀ ਉਮਰ ਸੀ ਅਜੇ, ਪਰ ਐਸਾ ਲੱਗਦਾ ਨਹੀਂ ਸੀ, ਚੰਗੇ ਭਲੇ ਤੰਦਰੁਸਤ ਤੁਰੇ ਫਿਰਦੇ ਸਨ। ਤੇ ਮੈਂ ਦੋ ਕੁ ਵਾਰੀ ਮਿਲਿਆ ਵੀ ਆ ਉਹਨਾਂ ਨੂੰ, ਮਤਲਬ ਜਿੰਨੇ ਚੰਗੇ ਮਿਊਜ਼ੀਸ਼ੀਅਨ ਸਨ ਓਨੀ ਚੰਗੀ ਰੂਹ ਦੇ ਮਾਲਕ ਸਨ। ਉਹਨਾਂ ਨੇ ਆਪਣੇ ਕੰਮ ਦੇ ਨਾਲ ਕਦੇ ਕੰਪਰੋਮਾਈਜ਼ ਨਹੀਂ ਕੀਤਾ। ਆਪਣੇ ਫਾਦਰ ਸਾਹਿਬ ਤੋਂ ਸਿੱਖਦੇ ਰਹੇ ਸਾਰੀ ਉਮਰ, ਔਰ ਇਹਨਾਂ ਦੇ ਫਾਦਰ ਸਾਹਿਬ ਉਸਤਾਦ ਅੱਲਾ ਰੱਖਾ ਖਾਨ ਸਾਹਿਬ, ਬਹੁਤ ਸਾਰੀਆਂ ਜੁਗਲਬੰਦੀਆਂ, ਜਦੋਂ ਇਹਨਾਂ ਦੋਨਾਂ ਦਾ ਤਬਲਾ ਸੁਣਦੇ ਹੋ ਨਾ ਇਕੱਠਿਆਂ ਦਾ ਜੁਗਲਬੰਦੀ, ਤੋਬਾ, ਕਿਸੇ ਹੋਰ ਹੀ ਦੁਨੀਆ ਵਿੱਚ ਚਲੇ ਜਾਂਦੇ ਸੀ ਅਸੀਂ। ਮੈਂ ਬਹੁਤ ਸੁਣਦਾ ਹੁੰਦਾ। ਮੈਂ ਇਹ ਨਹੀਂ ਕਿ ਅੱਜ ਉਹਨਾਂ ਦੇ ਜਾਣ ਤੋਂ ਬਾਅਦ ਹੀ ਗੱਲ ਕਰਨ ਲੱਗਾ ਉਹਨਾਂ ਦੀ, ਮੈਂ ਤਿੰਨ ਕੁ ਮਹੀਨੇ ਪਹਿਲਾਂ ਵੀ ਇਹਨਾਂ ਤੇ ਇੱਕ ਛੋਟਾ ਜਿਹਾ ਐਪੀਸੋਡ ਕੀਤਾ ਸੀਗਾ, ਤੇ ਪਰ ਪਤਾ ਨਹੀਂ ਸੀ ਕਿ ਅੱਜ ਇਸ ਤਰ੍ਹਾਂ ਬੋਲਣਾ ਪੈ ਜਾਏਗਾ। ਨੌ ਮਾਰਚ ਉੱਨੀ ਸੌ ਇਕਵੰਜਾ ਨੂੰ ਮੁੰਬਈ ਵਿੱਚ ਇਹਨਾਂ ਦਾ ਜਨਮ ਹੋਇਆ ਸੀਗਾ, ਔਰ ਅਵਾਰਡ ਤੇ ਬਹੁਤ ਉਹਨਾਂ ਨੂੰ ਮਿਲ ਚੁੱਕੇ ਸਨ, ਬੜੇ ਅਵਾਰਡ ਉਹਨਾਂ ਦੇ ਕਰਮੀ ਭਾਗੀ ਹੋਏ ਸਨ।
ਸਾਰੀ ਦੁਨੀਆ ਉਹਨਾਂ ਨੂੰ ਜਾਣਦੀ ਇੱਕ ਤਬਲਾ ਪਲੇਅਰ ਦੇ ਤੌਰ ਤੇ, ਪਰ ਬਹੁਤ ਘੱਟ ਲੋਕਾਂ ਨੂੰ ਪਤਾ ਹੋਏਗਾ ਕਿ ਉਹਨਾਂ ਨੇ ਕਈਆਂ ਫਿਲਮਾਂ ਦੇ ਵਿੱਚ ਵੀ ਕੰਮ ਕੀਤਾ ਹੋਇਆ ਔਰ ਫਿਲਮਾਂ ਦੇ ਵਿੱਚ ਕੰਮ ਕਰਨਾ ਉਹਨਾਂ ਦਾ ਸ਼ੌਕ ਸੀ। ਪਰ ਉਹਨਾਂ ਦੇ ਫਾਦਰ ਸਾਹਿਬ ਨੇ ਕਹਿੰਦੇ ਕਿ ਨਹੀਂ, ਤੂੰ ਆਪਣਾ ਨਾਮ ਸੰਗੀਤ ਦੀ ਦੁਨੀਆ ਵਿੱਚ ਹੀ ਬਣਾਉਣਾ। ਔਰ ਸ਼ਸ਼ੀ ਕਪੂਰ ਸਾਹਿਬ ਨਾਲ ਹੀਟ ਐਂਡ ਡਸਟ ਇੱਕ ਹਾਲੀਵੁੱਡ ਮੂਵੀ ਵਿੱਚ ਵੀ ਇਹਨਾਂ ਨੇ ਕੰਮ ਕੀਤਾ ਔਰ ਉੱਨੀ ਸੌ ਅਠਾਨਵੇਂ ਵਿੱਚ ਸ਼ਬਾਨਾ ਆਜ਼ਮੀ ਨਾਲ ਇੱਕ ਸਾਸ ਫਿਲਮ ਦੇ ਵਿੱਚ ਵੀ ਕੰਮ ਕੀਤਾ ਹੋਇਆ ਔਰ ਮੁਗਲੇ ਆਜ਼ਮ ਵਿੱਚ ਕੰਮ ਕਰਨਾ ਸੀ ਇਹਨਾਂ ਨੇ। ਤੁਹਾਨੂੰ ਸ਼ਾਇਦ ਜਿਨ੍ਹਾਂ ਨੇ ਵੀਡੀਓ, ਇਹ ਵੀ ਨਹੀਂ ਕਹਿ ਸਕਦਾ ਜਿਨ੍ਹਾਂ ਨੇ ਫਿਲਮ ਵੇਖੀ, ਉਹ ਤਾਂ ਫਿਲਮ ਲੋਕਾਂ ਨੇ ਸੌ ਸੌ ਵਾਰੀ ਵੇਖੀ ਹੋਈ ਹੈ। ਮੁਗਲੇ ਆਜ਼ਮ ਮੁਗਲੇ ਆਜ਼ਮ ਦੇ ਵਿੱਚ ਸਲੀਮ ਦੇ ਛੋਟੇ ਭਰਾ ਦਾ ਰੋਲ ਵੀ ਅੱਲਾ ਰੱਖਾ ਖਾਨ ਸਾਹਿਬ ਨੇ ਕਰਨ ਨਹੀਂ ਦਿੱਤਾ, ਪਰ ਕਰਨਾ ਜ਼ਾਕਿਰ ਹੁਸੈਨ ਸਾਹਿਬ ਨੇ ਸੀਗਾ ਉਹ ਵੀ ਰੋਲ। ਪਰ ਅੱਲਾ ਉਸਤਾਦ ਅੱਲਾ ਰੱਖਾ ਖਾਨ ਸਾਹਿਬ, ਇਹਨਾਂ ਦੇ ਫਾਦਰ ਸਾਹਿਬ ਕਹਿੰਦੇ ਨਹੀਂ ਬੇਟਾ, ਤੇਰਾ ਕੰਮ ਹੈ ਮਿਊਜ਼ਿਕ, ਤੇ ਮਿਊਜ਼ਿਕ ਨਾਲ ਉਸ ਤੋਂ ਬਾਅਦ ਫਿਰ ਪਰਮਾਨੈਂਟ ਜੁੜ ਗਏ। ਔਰ ਉਹਨਾਂ ਨੇ ਬਹੁਤ ਸਾਰੇ ਅਵਾਰਡ, ਜਿਵੇਂ ਕਿ ਉਹਨਾਂ ਦੇ ਪਦਮ ਸ਼੍ਰੀ ਔਰ ਪਦਮ ਭੂਸ਼ਣ ਦੋ ਤਿੰਨ ਵਾਰੀ ਉਹਨਾਂ ਨੂੰ ਮਿਲ ਚੁੱਕਾ, ਔਰ ਉਸ ਤੋਂ ਇਲਾਵਾ ਬਹੁਤ ਸਾਰੇ ਅਵਾਰਡ। ਔਰ ਸਭ ਤੋਂ ਵੱਡਾ ਤੁਹਾਨੂੰ ਪਤਾ ਅਵਾਰਡ ਹੁੰਦਾ ਹੈ ਇੱਕ ਆਰਟਿਸਟ ਵਾਸਤੇ ਉਹਨਾਂ ਦੀ ਪਬਲਿਕ, ਉਹਨਾਂ ਦੇ ਚਾਹਣ ਵਾਲੇ, ਤੇ ਉਹਨਾਂ ਦੇ ਚਾਹਣ ਵਾਲਿਆਂ ਦਾ ਤਾਂ ਪੂਰੀ ਦੁਨੀਆ ਦੇ ਵਿੱਚ ਕੋਈ ਦਾਇਰਾ ਹੀ ਨਹੀਂ ਸੀਗਾ। ਮਤਲਬ ਇਕੱਲੇ ਸਾਡੀ ਕਮਿਊਨਿਟੀ ਨਹੀਂ, ਦੁਨੀਆ ਦੀ ਹਰ ਕਮਿਊਨਿਟੀ। ਇਹੀ ਮਿਊਜ਼ੀਸ਼ੀਅਨ ਦਾ ਫਾਇਦਾ ਹੁੰਦਾ ਕਿਉਂਕਿ ਮਿਊਜ਼ੀਸ਼ੀਅਨ ਜਦੋਂ ਕੋਈ ਸਾਜ਼ ਵਜਾਉਣੇ ਉਹਦੀ ਲੈਂਗੁਏਜ ਨਹੀਂ ਹੁੰਦੀ, ਤੇ ਪੂਰੀ ਦੁਨੀਆ ਦੇ ਵਿੱਚ ਗੋਰੇ, ਕਾਲੇ, ਪੀਲੇ, ਕੀ ਹਰ ਤਰ੍ਹਾਂ ਦਾ ਹੀ ਬੰਦਾ ਉਹਨਾਂ ਦਾ ਆਸ਼ਿਕ ਸੀ ਉਹਨਾਂ ਦੇ ਕੰਮ ਦਾ। ਔਰ ਆਈ ਸੀ ਯੂ ਵਿੱਚ ਹਸਪਤਾਲ ਦੇ ਵਿੱਚ ਉਹ ਹਫ਼ਤਾ ਕੁ ਰਹੇ ਨੇ, ਪਰ ਅੱਜ ਸਾਨੂੰ ਸਾਰਿਆਂ ਨੂੰ ਅਲਵਿਦਾ ਕਹਿ ਗਏ ਨੇ। ਮੈਂ ਬੜੀ ਦੇਰ ਦਾ ਬੈਠਾ, ਕੀ ਬੋਲਿਆ ਜਾਵੇ, ਕਿਉਂਕਿ ਮੈਂ ਤੁਹਾਨੂੰ ਪਤਾ ਡੇਢ ਡੇਢ ਦੋ ਦੋ ਘੰਟਾ ਲਾਈਵ ਹੀ ਇਕੱਲਾ ਕਰਦਾ ਰਹਿੰਦਾ ਬਿਨਾਂ ਕਿਸੇ ਲਿਖੇ ਤੋਂ, ਕੋਈ ਸਕ੍ਰਿਪਟਡ ਤੋਂ ਬਿਨਾਂ ਹੀ। ਕਦੇ ਮੈਂ ਸਕ੍ਰਿਪਟਡ ਪ੍ਰੋਗਰਾਮ ਨਹੀਂ ਕੀਤਾ, ਪਰ ਇਹੋ ਜਿਹੇ ਜਦੋਂ ਕੁਛ ਬੋਲਣਾ ਪੈ ਜਾਂਦਾ ਤੇ ਜ਼ੁਬਾਨ ਹੀ ਸੁੰਨ ਹੋ ਜਾਂਦੀ ਹੈ। ਅਚਾਨਕ ਹੀ ਮੈਨੂੰ ਤਾਂ ਬਿਲਕੁਲ ਚੇਤ ਚੇਤਾ ਨਹੀਂ, ਮੈਂ ਤੁਹਾਨੂੰ ਦੱਸਿਆ ਕਿ ਲਾਈਵ ਸ਼ੋਅ ਮੈਂ ਕਰ ਰਿਹਾ ਤੇ ਵਿੱਚ ਹੀ ਉਹਨਾਂ ਦਾ ਕਿਸੇ ਦਾ ਮੈਸੇਜ ਆ ਗਿਆ। ਉਸ ਤੋਂ ਬਾਅਦ ਬਹੁਤ ਫਿਰ ਮੈਸੇਜ ਆ ਗਿਆ ਨਾ, ਲਗਾਤਾਰ ਹੀ ਸਿਲਸਿਲਾ ਜਿਹਾ ਚੱਲ ਗਿਆ। ਪਰ ਉਦੋਂ ਮੈਸੇਜ ਆਇਆ ਜਦੋਂ ਤੇ ਫਿਰ ਮੈਂ ਸਾਰਾ ਕੁਛ ਇੱਕਦਮ ਛੱਡਣਾ ਪਿਆ ਮੈਨੂੰ। ਜਿਨ੍ਹਾਂ ਨੇ ਉਹ ਲਾਈਵ ਦੇਖਿਆ ਉਹਨਾਂ ਨੂੰ ਪਤਾ ਕਿ ਮੈਂ ਇੱਕਦਮ ਹੋਰ ਤਰ੍ਹਾਂ ਹੋ ਗਿਆ ਸੀਗਾ। ਔਰ ਜ਼ਾਕਿਰ ਸਾਹਿਬ ਨੇ ਪਹਿਲੀ ਪਰਫਾਰਮੈਂਸ ਅਮਰੀਕਾ ਵਿੱਚ ਦਿੱਤੀ ਸੀ, ਗਿਆਰਾਂ ਸਾਲ ਦੀ ਉਦੋਂ ਉਮਰ ਸੀ। ਬਹੁਤ ਵੱਡੇ ਵੱਡੇ ਲੋਕਾਂ ਦੇ ਵਿੱਚ ਉਹਨਾਂ ਨੇ ਪਰਫਾਰਮ ਕੀਤਾ ਸੀਗਾ। ਉਹਨਾਂ ਦੀ ਜ਼ਿੰਦਗੀ ਬਾਰੇ ਇੱਕ ਸਪੈਸ਼ਲ ਐਪੀਸੋਡ ਵੀ ਕਰਾਂਗੇ। ਤੇ ਪਰ ਇਹ ਹੈ ਕਿ ਉੱਨੀ ਸੌ ਇਕਵੰਜਾ ਨੂੰ, ਨੌ ਮਾਰਚ ਉੱਨੀ ਸੌ ਇਕਵੰਜਾ ਨੂੰ ਉਹਨਾਂ ਦਾ ਬੰਬੇ ਵਿੱਚ ਜਨਮ ਹੋਇਆ ਸੀ ਉਸਤਾਦ ਅੱਲਾ ਰੱਖਾ ਖਾਨ। ਤੇ ਇਹਨਾਂ ਦੀ ਮਾਤਾ ਦਾ ਨਾਮ ਸੀਗਾ ਮਾਂ ਬੀਵੀ ਬੇਗਮ।
ਤੇ ਬਾਕੀ ਇਹਨਾਂ ਦੇ ਪਰਿਵਾਰ ਦੀ ਕਿਸ ਤਰ੍ਹਾਂ ਇੱਕ ਬਹੁਤ ਸੋਹਣਾ ਜਿਹਾ ਇੱਕ ਐਪੀਸੋਡ ਕਰਾਂਗੇ ਇਹਨਾਂ ਦੀ ਬਾਇਓਗ੍ਰਾਫੀ ਤੇ। ਉੱਦਣ ਤੁਹਾਡੀ ਬਹੁਤ ਜ਼ਰੂਰਤ ਪੈਗੀ ਜੇ ਤੁਸੀਂ ਜਿਹੜੇ ਮਿਊਜ਼ੀਸ਼ੀਅਨ ਨੇ, ਸਿੰਗਰ ਨੇ, ਜਿਹੜੇ ਇਹਨਾਂ ਦੇ ਆਸ਼ਿਕ ਨੇ, ਉਹ ਆਪਣੇ ਆਪਣੀ ਬਾਈਟ ਬਣਾ ਕੇ ਭੇਜ ਸਕਦੇ ਨੇ, ਉਸ ਪ੍ਰੋਗਰਾਮ ਦੇ ਵਿੱਚ ਅਸੀਂ ਲਾਵਾਂਗੇ। ਤੁਸੀਂ ਆਪਣੇ ਵੱਲੋਂ ਜੋ ਵੀ ਤੁਹਾਡਾ ਤਜਰਬਾ ਹੈ ਉਹਨਾਂ ਨੂੰ ਸੁਣਨ ਦਾ ਜਾਂ ਉਹਨਾਂ ਨੂੰ ਮਿਲਣ ਦਾ, ਉਹ ਤੁਸੀਂ ਜ਼ਰੂਰ ਉਸ ਵੀਡੀਓ ਵਿੱਚ ਦੱਸਿਓ। ਤੇ ਅੱਜ ਮੈਂ ਮੇਰੇ ਤਮਾਮ ਜਿਹੜੇ ਸੰਗੀਤ ਨਾਲ ਰਿਲੇਟਡ ਦੋਸਤ ਨੇ, ਮੇਰਾ ਪਰਿਵਾਰ ਹੈ, ਮੇਰੇ ਪੂਰੇ ਪਰਿਵਾਰ ਵੱਲੋਂ ਤੇ ਪੀ ਐਸ ਕੇ ਮੀਡੀਆ ਵੱਲੋਂ ਮੈਂ ਬਹੁਤ ਬਹੁਤ ਅਫਸੋਸ ਜ਼ਾਹਿਰ ਕਰਦਾ ਮੈਂ ਉਸ ਪਰਿਵਾਰ ਦੇ ਨਾਲ ਵੀ, ਤੇ ਇੱਕ ਸਾਡਾ ਜਿਹੜਾ ਪੂਰੀ ਦੁਨੀਆ ਦੇ ਵਿੱਚ ਫੈਲਿਆ ਹੋਇਆ ਸੰਗੀਤਕ ਪਰਿਵਾਰ, ਉਹਦੇ ਨਾਲ ਵੀ ਦੁੱਖ ਦੇ ਵਿੱਚ ਸ਼ਰੀਕ। ਅੱਜ ਸਾਰੀ ਦੁਨੀਆ ਸੁੰਨ ਹੋ ਗਈ। ਐਕਚੁਅਲੀ ਬਹੁਤ ਵੱਡਾ ਦੌਰ ਇੱਕ ਸੰਗੀਤ ਦਾ ਗਿਆ ਹੈ। ਮਤਲਬ ਉਹਨਾਂ ਨੇ ਇਹ ਨਹੀਂ ਕਿ ਬਸ ਟ੍ਰੇਨਾਂ ਹੀ ਚਲਾਈਆਂ ਨੇ ਇਹਦੇ ਨਾਲ, ਤਬਲੇ ਨਾਲ, ਉਹਨਾਂ ਨੇ ਬਹੁਤ ਵੱਡੀ ਦੁਨੀਆ ਸੀ ਉਹਨਾਂ ਦੀ ਇਸ ਤਬਲੇ ਦੀ ਦੁਨੀਆ ਵਿੱਚ, ਬਹੁਤ ਵੱਡੀ ਦੁਨੀਆ, ਬਹੁਤ ਵੱਡਾ ਦਾਇਰਾ। ਐਸਾ ਉਸ ਬੰਦੇ ਨੇ ਔਰਾ ਬਣਾਇਆ ਸੀ ਆਪਣਾ ਕਿ ਬਸ ਜਿੱਥੋਂ ਜਾਂਦੇ ਸਲਾਮਾਂ ਹੀ ਹੁੰਦੀਆਂ ਸੀਗੀਆਂ। ਮੈਂ ਅੱਜ ਦੇਖ ਰਿਹਾ ਸੀ ਵੀਡੀਓ ਕੁਛ, ਬਹੁਤ ਵੱਡੇ ਵੱਡੇ ਉਸਤਾਦ ਜਿਹੜੇ ਉਹਨਾਂ ਦੇ ਪੈਰੀਂ ਹੱਥ ਲਾ ਰਹੇ ਸਨ। ਤੇ ਇਹ ਪੈਰੀਂ ਹੱਥ ਲਵਾਉਣਾ ਬਹੁਤ, ਇਹ ਨਹੀਂ ਕਿ ਹਰ ਇੱਕ ਦੇ ਪੈਰੀਂ ਹੱਥ ਲਾਇਆ ਜਾਂਦਾ, ਇਹਦੇ ਵਾਸਤੇ ਬੜੀ ਮਿਹਨਤ ਹੁੰਦੀ ਇਹਦੇ ਪਿੱਛੇ। ਇਹਨਾਂ ਨੇ ਦਿਨ ਰਾਤ ਰਿਆਜ਼ ਕੀਤਾ। ਓ ਹੋ ਹੋ, ਕਹਿੰਦੇ ਮੈਂ ਤਾਂ ਰਿਆਜ਼ ਕਰਦਾ ਕਰਦੇ ਮੈਂ ਥੱਕ ਜਾਣਾ, ਰਾਤ ਨੂੰ ਇੱਦਾਂ ਹੀ ਸੌਂ ਜਾਣਾ, ਤਬਲਾ ਸਿਰਹਾਣੇ ਹੀ ਪਿਆ ਰਹਿਣਾ। ਸਵੇਰੇ ਅੱਖ ਖੋਲ੍ਹਦਿਆਂ ਸਾਰ ਫੇਰ ਕਹਿੰਦੇ ਮੈਂ ਤਬਲਾ ਚੱਕ ਲੈਣਾ, ਫੇਰ ਰਿਆਜ਼ ਸ਼ੁਰੂ। ਓ ਹੋ ਹੋ, ਤੇ ਨਾਮ ਵੀ ਫਿਰ ਇੱਦਾਂ ਹੀ ਬਣਦੇ ਨੇ। ਅੱਜ ਜੇ ਪੂਰੀ ਦੁਨੀਆ ਉਹਨਾਂ ਵਾਸਤੇ ਗੱਲਾਂ ਕਰ ਰਹੀ ਹੈ, ਰੋ ਰਹੀ ਹੈ, ਤੇ ਇਹ ਉਹਨਾਂ ਦੀ ਬਹੁਤ ਮਿਹਨਤ ਆ। ਕਿਸੇ ਦਿਨ ਪੂਰਾ ਐਪੀਸੋਡ ਉਹਨਾਂ ਦੇ ਕਰਾਂਗੇ ਘੰਟੇ ਕੁ ਦਾ, ਆਪਾਂ ਉਹਨਾਂ ਦੀਆਂ ਚੀਜ਼ਾਂ ਬਹੁਤ ਦਿਖਾਵਾਂਗੇ, ਤੁਹਾਨੂੰ ਸੁਣਾਵਾਂਗੇ ਪਰਿਵਾਰ ਦੀਆਂ। ਮੇਰੇ ਕੋਲ ਕੁਛ ਇੱਕ ਰੇਅਰ ਵੀਡੀਓਜ਼ ਨੇ ਜਿਹੜੀਆਂ ਕਿਤੇ ਵੀ ਨਹੀਂ ਹਨ, ਕਿਉਂਕਿ ਮੈਂ ਆਸ਼ਿਕ ਸੀ ਇਹਨਾਂ ਦੇ ਕੰਮ ਦਾ ਬਹੁਤ ਵੱਡਾ, ਤੇ ਮੈਂ ਸੰਭਾਲਦਾ ਰਹਿੰਦਾ ਹੁੰਦਾ, ਤੁਸੀਂ ਸਾਰੇ ਜਾਣਦੇ ਹੋ। ਤੇ ਉਦਣ ਫਿਰ ਦਿਖਾਵਾਂਗੇ ਸਾਰਾ ਕੁਛ। ਪਰ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਮੈਂ ਵੰਸ ਅਗੇਨ ਮੈਂ ਬਹੁਤ ਦੁੱਖ ਦੇ ਨਾਲ ਇਹ ਕਹਿਣਾ ਪੈ ਰਿਹਾ ਕਿ ਮੈਂ ਅੱਜ ਉਸਤਾਦ ਜ਼ਾਕਿਰ ਹੁਸੈਨ ਸਾਹਿਬ ਸਾਡੇ ਵਿੱਚ ਨਹੀਂ ਰਹੇ, ਤੇ ਮੈਂ ਮੇਰੇ ਪਰਿਵਾਰ ਵੱਲੋਂ ਤੇ ਪੀ ਐਸ ਕੇ ਮੀਡੀਆ ਦੀ ਸਾਰੀ ਟੀਮ ਵੱਲੋਂ ਬਹੁਤ ਬਹੁਤ ਦੁੱਖ ਪ੍ਰਗਟ ਕਰਦਾ। ਸਤਿ ਸ਼੍ਰੀ ਅਕਾਲ।